ਪੰਜਾਬ ਦੇ ਪਲੇਅਰਾਂ ਵੱਲੋਂ ਲਗਾਤਾਰ ਮੈਡਲ ਜਿੱਤ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਜਾ ਰਿਹਾ ਹੈ। ਇਸ ਟਾਈਮ ਖੜੇ ਹਾਂ ਅਸੀਂ ਨੈਸ਼ਨਲ ਹਾਈਵੇ 54 ਤੋਂ, ਜਿੱਥੇ ਕਿ ਫਰੀਦਕੋਟ ਤੋਂ ਜਿਹੜਾ ਅੰਮ੍ਰਿਤਸਰ ਜਾਂਦੇ ਆ ਤਾਂ ਰਸਤੇ ਦੇ ਵਿੱਚ ਫਰੀਦਕੋਟ ਦੇ ਨਜ਼ਦੀਕ ਪਿੰਡ ਜੰਡਵਾਲਾ ਆਉਂਦਾ ਹੈ। ਉੱਥੋਂ ਦੇ ਨੌਜਵਾਨ ਹਰਮਨ ਵੱਲੋਂ ਪਿਛਲੇ ਦਿਨੀ ਜੋ ਗਾਜ਼ੀਆਬਾਦ ਦੇ ਵਿੱਚ ਗੇਮਾਂ ਹੋਈਆਂ, 44ਵੀਆਂ ਨੈਸ਼ਨਲ ਸ਼ੂਟਿੰਗ ਬਾਲ ਮੁਕਾਬਲਿਆਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੀ ਟੀਮ ਵੱਲੋਂ ਜਿਹੜਾ ਖੇਡਿਆ ਗਿਆ ਸੀ ਅਤੇ ਪਹਿਲੇ ਨੰਬਰ ਤੇ ਆਇਆ ਗਿਆ ਤੇ ਉਹਨਾਂ ਵੱਲੋਂ ਗੋਲਡ ਮੈਡਲ ਪ੍ਰਾਪਤ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀ ਅੱਜ ਇੱਥੇ ਇਕੱਠੇ ਹੋਏ ਨੇ, ਉਸ ਦੇ ਸਵਾਗਤ ਨੂੰ ਲੈ ਕੇ ਹੱਥਾਂ ਦੇ ਵਿੱਚ ਹਾਰ ਫੜੇ ਹੋਏ ਨੇ। ਪਰਿਵਾਰਕ ਮੈਂਬਰ ਨੇ, ਪਿੰਡ ਵਾਸੀ ਨੇ ਤੇ ਪਿੰਡ ਦੀਆਂ ਸਾਰੀਆਂ ਮਹਿਲਾਵਾਂ ਨੇ, ਪਰਿਵਾਰਕ ਮੈਂਬਰ ਸਾਰੇ ਇੱਥੇ ਪਹੁੰਚੇ ਨੇ। ਔਰ ਖੁਸ਼ੀ ਹੈ ਕਿ ਉਹਨਾਂ ਦੇ ਪੁੱਤ ਵੱਲੋਂ ਜਿਹੜਾ ਹੈਗਾ ਮੈਡਲ ਪ੍ਰਾਪਤ ਕੀਤਾ ਗਿਆ, ਪੰਜਾਬ ਦੀ ਟੀਮ ਵਿੱਚ ਖੇਡਿਆ ਗਿਆ ਸੀ, ਨੈਸ਼ਨਲ ਸ਼ੂਟਿੰਗ ਬਾਲ ਦੇ ਵਿੱਚੋਂ ਜਿਹੜਾ ਹੈਗਾ ਮੈਡਲ ਪ੍ਰਾਪਤ ਕੀਤਾ ਗਿਆ ਤੇ ਤਸਵੀਰਾਂ ਵਿੱਚ ਦਿਖਾਉਣੇ ਤੁਹਾਨੂੰ। ਸੋ ਇਸ ਮੰਗੇ ਤੁਸੀਂ ਦੇਖ ਸਕਦੇ ਆ ਪਰਿਵਾਰ ਵੱਲੋਂ ਤੇ ਖੁਸ਼ੀ ਜ਼ਾਹਰ ਕੀਤੀ ਨੇ ਨੌਜਵਾਨ ਵੱਲੋਂ ਜਿਹੜਾ ਹੈਗਾ ਪੰਜਾਬ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦੀ ਟੀਮ ਵੱਲੋਂ ਜਿਹੜਾ ਖੇਡਿਆ ਗਿਆ ਸੀ। ਇਸ ਤੋਂ ਬਾਅਦ ਉਹਨਾਂ ਦੇ ਨਾਲ ਪਹੁੰਚੇ ਨੇ ਕੋਚ ਸਾਹਿਬਾਨ ਵੀ ਨੇ, ਪਲੇਅਰ ਦਾ ਹੈਗਾ ਪੂਰਾ ਸਵਾਗਤ ਕੀਤਾ ਜਾ ਰਿਹਾ, ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈਗੀ ਆ ਤੇ ਤੁਸੀਂ ਦੇਖ ਸਕਦੇ ਹੋ ਪੂਰਾ ਉਤਸ਼ਾਹ ਹੈਗਾ ਪਰਿਵਾਰ ਦੇ ਵਿੱਚ, ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈਗੀ ਆ। ਪੁੱਤ ਵੱਲੋਂ ਜਿਹੜੀ ਹੈਗੀ ਆ ਜਿੱਤ ਪ੍ਰਾਪਤ ਕੀਤੀ ਗਈ ਆ, ਪੰਜਾਬ ਦੀ ਟੀਮ ਵੱਲੋਂ ਜਿਹੜਾ ਹੈਗਾ ਪਹਿਲਾ ਅੰਕ ਪ੍ਰਾਪਤ ਕੀਤਾ ਗਿਆ, ਮੈਡਲ ਜਿੱਤਿਆ ਗਿਆ ਹੈਗਾ ਤੇ ਪਿੰਡ ਦੇ ਆਉਣ ਤੇ ਹੈਗਾ ਪਿੰਡ ਦੇ ਵਿੱਚ ਜਿਹੜਾ ਹੈਗਾ ਸਵਾਗਤ ਸ਼ੁਰੂ ਹੋ ਚੁੱਕਿਆ। ਹਾਰ ਲੈ ਕੇ ਪਿੰਡ ਵਾਸੀ ਪਹੁੰਚੇ ਨੇ, ਰਿਸ਼ਤੇਦਾਰ ਪਹੁੰਚੇ ਨੇ, ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਨਾਲ ਦੇ ਸਾਥੀ ਹਰਮਨ ਦੇ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ। ਪੂਰੀ ਖੁਸ਼ੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਜਦੋਂ ਵੀ ਮੈਡਲ ਜਿੱਤ ਕੇ ਆਉਂਦੇ ਨੇ ਤੇ ਇਸ ਤਰ੍ਹਾਂ ਜਦੋਂ ਭਰਵਾਂ ਸਵਾਗਤ ਹੁੰਦਾ ਨੌਜਵਾਨਾਂ ਦਾ ਤਾਂ ਉਹਨਾਂ ਨੂੰ ਉਤਸ਼ਾਹ ਮਿਲਦਾ, ਅੱਗੇ ਵੀ ਹੋਰ ਮੈਡਲ ਮਿਲਦੇ ਨੇ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈਗੀ ਆ, ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈਗਾ। ਗਾਜ਼ੀਆਬਾਦ ਦੇ ਵਿੱਚ ਇਹ ਜਿਹੜੀਆਂ ਹੈ 44ਵੀਆਂ ਨੈਸ਼ਨਲ ਸ਼ੂਟਿੰਗ ਬਾਲ ਮੁਕਾਬਲੇ ਹੋਏ ਸੀ ਤੇ ਪੰਜਾਬ ਦੀ ਟੀਮ ਵੱਲੋਂ ਜਿਹੜਾ ਹੈਗਾ ਇਹ ਜੰਡਵਾਲਾ ਪਿੰਡ ਦੇ ਰਹਿਣ ਵਾਲੇ ਨੌਜਵਾਨ, ਕਿਉਂਕਿ ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਹੈ ਤੇ ਫਰੀਦਕੋਟ ਦੇ ਨਾਲ ਬਿਲਕੁਲ ਹੱਦ ਤੇ ਪਿੰਡ ਪੈਂਦਾ ਤੇ ਜਿੱਥੇ ਹੁਣ ਉਹਦੇ ਸਾਥੀਆਂ ਵੱਲੋਂ ਉਹਦਾ ਸਵਾਗਤ ਕੀਤਾ ਜਾ ਰਿਹਾ ਹੈਗਾ, ਹਾਰ ਪਾਏ ਜਾ ਰਹੇ ਨੇ ਤੇ ਪੂਰੀ ਖੁਸ਼ੀ ਹੈਗੀ ਆ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈਗੀ ਆ। ਪਿੰਡ ਦੇ ਵਿੱਚ ਖੁਸ਼ੀ ਆ ਕਿ ਪਿੰਡ ਦੇ ਨੌਜਵਾਨ ਵੱਲੋਂ ਜਿਹੜਾ ਹੈਗਾ ਪੰਜਾਬ ਪੱਧਰ ਪੰਜਾਬ ਦਾ ਨਾਂ ਰੋਸ਼ਨ ਕੀਤਾ, ਪਿੰਡ ਦਾ ਨਾਂ ਰੋਸ਼ਨ ਕੀਤਾ, ਪਿੰਡ ਦੇ ਲੋਕਾਂ ਦਾ ਨਾਂ ਰੋਸ਼ਨ ਕੀਤਾ, ਸਨਮਾਨਿਤ ਕੀਤਾ ਜਾ ਰਿਹਾ ਹੈਗਾ। ਪੰਜਾਬ ਦੀ ਟੀਮ ਵੱਲੋਂ ਖੇਡ ਕੇ ਪਹੁੰਚੇ ਨੇ, ਆਪਾਂ ਗੱਲਬਾਤ ਵੀ ਕਰਾਂਗੇ। ਸ਼ੂਟਿੰਗ ਬਾਲ ਦੇ ਵਿੱਚੋਂ ਜਿਹੜਾ ਹੈਗਾ ਨੌਜਵਾਨ ਵੱਲੋਂ ਇਹ ਨਾਂ ਰੋਸ਼ਨ ਕੀਤਾ ਗਿਆ ਹੈਗਾ, ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰਾ ਉਤਸ਼ਾਹ ਹੈਗਾ। ਸੋ ਨੌਜਵਾਨਾਂ ਨੂੰ ਹੋਰਾਂ ਨੂੰ ਵੀ ਉਤਸ਼ਾਹ ਮਿਲਦਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਪਾਸੇ ਜਿੱਥੇ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨੀ ਫਸੇ ਨੇ, ਪਰ ਉਹਨਾਂ ਨੌਜਵਾਨਾਂ ਲਈ ਇਹ ਮਿਸਾਲ ਨੇ ਤੇ ਜੇਕਰ ਤੁਸੀਂ ਜਿੱਤ ਕੇ ਆਉਣੇ ਆ ਤੇ ਇਸ ਤਰ੍ਹਾਂ ਤੁਹਾਡਾ ਭਰਵਾਂ ਸਵਾਗਤ ਪਿੰਡਾਂ ਵਿੱਚ ਹੁੰਦਾ ਤੇ ਪਿੰਡ ਦੇ ਲੋਕ, ਪਰਿਵਾਰ ਲੋਕ ਤੇ ਕੰਡੇ ਫੁੱਲਾਂ ਦੇ ਸਵਾਗਤ ਕੀਤਾ ਜਾਂਦਾ। ਬੱਚੇ ਨੂੰ ਵੀ ਅੱਗੇ ਨੂੰ ਹੌਸਲਾ ਬਹੁਤ ਹੁੰਦਾ ਕਿਉਂਕਿ ਪੰਜਾਬ ਦੀ ਟੀਮ ਵਿੱਚ ਖੇਡਿਆ ਤੇ ਕਾਫੀ ਹੋਰ ਤੋਂ ਪਹਿਲਾਂ ਵੀ ਕਈ ਮੈਡਲ ਪ੍ਰਾਪਤ ਕਰ ਚੁੱਕੇ ਆ ਤੇ ਹੁਣ ਜਿਹੜੇ ਨੈਸ਼ਨਲ ਪੱਧਰ ਦੇ ਮੁਕਾਬਲੇ ਗਾਜ਼ੀਆਬਾਦ 'ਚ ਹੋਏ ਸੀ, ਉੱਥੇ ਸ਼ੂਟਿੰਗ ਬਾਲ ਮੁਕਾਬਲੇ ਦੇ ਵਿੱਚੋਂ ਜਿਹੜਾ ਇਹ ਮੈਡਲ ਟੀਮ ਵੱਲੋਂ ਜਿੱਤਿਆ ਗਿਆ ਤੇ ਤਾਂ ਜੋ ਅੱਜ ਪਿੰਡ ਪਹੁੰਚਣ ਤੇ ਇਹ ਜਿਹੜਾ ਹੈਗਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈਗਾ, ਪੂਰਾ ਉਤਸ਼ਾਹ ਹੈਗਾ। ਇਸ ਤੋਂ ਬਾਅਦ ਆਪਾਂ ਗੱਲਬਾਤ ਵੀ ਕਰਾਂਗੇ, ਪਿੰਡ ਦੇ ਜਿੰਨੇ ਵੀ ਬਜ਼ੁਰਗ ਨੇ ਪੂਰਾ ਸਵਾਗਤ ਕਰ ਰਹੇ ਨੇ, ਬੱਚੇ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ, ਕਿਉਂਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਹੋਵੇਗੀ ਫੇਰ ਹੀ ਅੱਗੇ ਜਿਹੜਾ ਪਾਸ ਕਰ ਸਕਦੇ ਹਾਂ ਇਹਨਾਂ ਨੂੰ, ਵਧੀਆ ਆਪਣੀ ਜਿਹੜੀ ਜਿੱਤ ਪ੍ਰਾਪਤ ਕਰਨਗੇ ਤੇ ਮੈਡਲ ਲਿਆਉਣਗੇ। ਤੇ ਦੂਜੇ ਪਾਸੇ ਹੁਣ ਆਸ ਹੁੰਦੀ ਹੈ ਸਰਕਾਰਾਂ ਦੇ ਕਿ ਸਰਕਾਰ ਇਹਨਾਂ ਵੱਲ ਵੀ ਧਿਆਨ ਦੇਵੇ ਤੇ ਕੋਈ ਨਾ ਕੋਈ ਨੌਕਰੀਆਂ ਜਾਂ ਇਹੋ ਜਿਹੀਆਂ ਸਹੂਲਤਾਂ ਦੇਵੇ ਤਾਂ ਜੋ ਬੱਚੇ ਹੋਰ ਵੀ ਅੱਗੇ ਆਉਣ। ਹਾਲਾਂਕਿ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਹਰ ਇੱਕ ਵਰਗ ਤੱਕ ਜਿਹੜੇ ਹੈਗੇ ਚੀਜ਼ ਪਹੁੰਚਾਈ ਜਾਵੇ, ਉਹਨਾਂ ਨੂੰ ਜਿਹੜੇ ਖੇਡਾਂ ਨੂੰ ਸਮਾਨ ਚਾਹੀਦਾ, ਜੋ ਵੀ ਚੀਜ਼ ਚਾਹੀਦਾ ਉਹਨਾਂ ਨੂੰ ਦਿੱਤਾ ਜਾਵੇ। ਤੇ ਅੱਜ ਜਿਹੜਾ ਹੈਗਾ ਪਿੰਡ ਜੰਡਵਾਲਾ ਪਹੁੰਚਣ ਤੇ ਜਿਹੜਾ ਪੂਰਾ ਸਵਾਗਤ ਇੱਥੇ ਕੀਤਾ ਗਿਆ ਹੈ।
ਚਾਚਾ ਆਪਣਾ ਕਿੱਥੇ ਗਿਆ?
ਇਹਨੂੰ ਫੜ ਲਓ, ਇਹ ਫੜ ਲਓ। ਹਰਮਨ, ਕੀ ਕਹਿਣਾ, ਕਿਹੜੀਆਂ ਗੇਮਾਂ ਵਿੱਚ ਗਏ ਸੀਗੇ ਤੇ ਕਿੱਥੇ ਕਿਹੜਾ ਪੋਜੀਸ਼ਨ ਤੁਹਾਡੀ ਆਈ ਹੈ?
ਅਸੀਂ ਪੰਜਾਬ ਦੀ ਟੀਮ ਵੱਲੋਂ ਗਏ ਸੀ ਜੀ। ਤੇ ਉਸਤਾਦ ਜੀ ਆਏ ਮਾੜਾ ਨਾਲ। ਪੰਜਾਬ ਦੀ ਟੀਮ ਵੱਲੋਂ ਗਏ ਸੀ ਤੇ ਉੱਥੇ ਫਸਟ ਪੋਜੀਸ਼ਨ ਹਾਸਲ ਕੀਤੀ ਜੀ।
ਤੇ ਮੁਕਾਬਲੇ ਕਿਵੇਂ ਦੇ ਰਹੇ ਤੁਹਾਡੇ ਉੱਤੇ?
ਮੁਕਾਬਲੇ ਬਹੁਤ ਵਧੀਆ ਰਹੇ ਜੀ। ਯੂਪੀ ਨਾਲ ਸਾਡਾ ਵਧੀਆ ਮੈਚ ਤਕੜਾ ਲੱਗਾ ਜੀ, 1 ਪੁਆਇੰਟ ਤੇ ਲੀਡ ਅਪ ਜਿੱਤੇ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਹੋਰ ਕੋਈ ਮੈਚ ਛੇਤੀ ਅੜਿਆ ਨਹੀਂ, ਵਧੀਆ ਨਿਕਲ ਗਏ ਫਿਰ ਜੀ।
ਕਿੰਨੀਆਂ ਕੁ ਟੀਮਾਂ ਉੱਥੇ ਆਈਆਂ ਹੋਈਆਂ ਸੀ
ਜੀ ਮੈਂ 25 ਸਟੇਟਾਂ ਹੀ ਸੀ, ਪੂਲ ਦੇ ਮੈਚ ਸੀ ਤੇ ਵਧੀਆ ਸਾਰੇ ਹੀ ਜਿੱਤੇ ਸਾਰੇ, ਕੋਈ ਮੈਚ ਲੂਜ਼ ਨਹੀਂ ਕੀਤਾ ਜੀ।
ਤੇ ਅੱਗੇ ਦਾ ਹੁਣ ਕੀ ਸੁਪਨਾ ਹੈਗਾ ਤੁਹਾਡਾ?
ਅੱਗੇ ਦਾ ਸੁਪਨਾ ਸਰ ਵਧੀਆ ਨੌਕਰੀ ਲੱਗੀ ਏ, ਵਧੀਆ ਸਾਰਾ ਕੁਝ ਹੋਵੇ ਜੀ।
ਅੱਜ ਪਿੰਡ ਪਹੁੰਚਣ ਤੇ ਪੂਰਾ ਭਰਵਾਂ ਸਵਾਗਤ ਹੋਇਆ, ਕਿਵੇਂ ਦਾ ਫੀਲ ਹੋਇਆ?
ਬਹੁਤ ਖੁਸ਼ੀ ਹੈ ਜੀ।
ਤੇ ਅੱਗੇ ਹੈਗਾ ਵੀ ਇਦਾਂ ਹੀ ਮਾਂ ਪਿਓ ਦਾ ਨਾਮ ਰੋਸ਼ਨ ਕਰਦੇ ਰਹੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਗੇਮ ਨੂੰ ਲੈ ਕੇ ਕੀ ਕਹਿਣਾ ਹੈਗਾ, ਕਿਵੇਂ ਅੱਜ ਕੱਲ੍ਹ ਦੀ ਨਾ ਜਵਾਨੀ ਮੋਬਾਈਲਾਂ ਵਾਲੇ ਪਾਸੇ ਹੋ ਗਈ ਹੈ ਨਾ, ਤੇ ਇਹ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਗਰਾਊਂਡਾਂ ਨਾਲ ਜੁੜੋ ਜੀ ਵੱਧ ਤੋਂ ਵੱਧ, ਸਭ ਤੋਂ ਵਧੀਆ ਚੀਜ਼ ਹੈ ਜੀ, ਗਰਾਊਂਡ ਦਾ ਨਸ਼ਾ ਲਓ ਜੀ।
ਮੈਡਲ ਲੈ ਕੇ ਆਇਆ
ਬਹੁਤ ਖੁਸ਼ੀ ਦੀ ਗੱਲ ਆ ਜੀ, ਸਾਡੇ ਚੇਲੇ ਬਾਲਕ ਆ ਸਾਡੇ ਨਾਲ। ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਤੇ ਪਲੇਅਰ ਕਿਵੇਂ ਦਾ ਰਿਹਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਿੰਡ ਦੀ ਗੇਮ ਤੋਂ ਪਤਾ ਲੱਗਦਾ ਜੀ, ਬਹੁਤ ਵਧੀਆ ਪਲੇਅਰ, ਅੱਗੇ ਵੀ ਬਹੁਤ ਤਰੱਕੀ ਕਰੂਗਾ ਜੀ।
ਇਹ ਆਪਣੇ ਏਰੀਏ ਦੇ ਉੱਧਰੋਂ ਇਹੀ ਮੁੰਡਾ ਸਿਲੈਕਟ ਹੋਇਆ ਕਿ ਹੋਰ ਵੀ ਕੋਈ ਹੋਏ ਸੀਗੇ ਇੱਧਰੋਂ?
ਨਹੀਂ, ਆਪਣੇ ਏਰੀਏ ਹੋਰ ਭਾਗ ਥੱਲੇ ਦਾ ਸੀ ਇੱਕ ਮੁੰਡਾ ਜੀ, ਬਾਕੀ ਇਹ ਸੀਗਾ ਜੀ, ਆਪਣੇ ਇਹ ਸੀ।
ਖੁਸ਼ੀ ਹੈ ਜੀ, ਬਹੁਤ ਖੁਸ਼ੀ। ਸਾਰਿਆਂ ਨੂੰ ਸਹਿਯੋਗ ਸਾਡਾ ਪੰਚਾਇਤ ਦਾ ਜੀ। ਸਾਡੇ ਗਰਾਊਂਡ ਬਣੇ ਨੂੰ ਥੋੜ੍ਹਾ ਜਿਹਾ ਟਾਈਮ ਹੋਇਆ ਜੀ। ਸਾਡੇ ਨਾਲ ਦੇ ਖਿਡਾਰੀ ਬਹੁਤ ਪਲੇਅਰ ਵਧੀਆ, ਚੰਦਬਾਜੇ ਦੇ ਪਲੇਅਰ ਬਹੁਤ ਵਧੀਆ, ਮਿਸ਼ਰੀ ਵਾਲੇ ਦੇ ਜੀ, ਸਾਡੇ ਨਾਲ ਵਾਲੇ ਪਿੰਡਾਂ ਦੇ ਬਹੁਤ ਵਧੀਆ ਪਲੇਅਰ ਆ ਜੀ। ਤੇ ਇਹਨਾਂ ਜੋ ਹੁਣ ਸਾਡੇ ਖਿਡਾਰੀ ਜਿਹੜੇ ਗਾਂਹ ਖੇਡਣਗੇ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਪੰਚਾਇਤ ਦਾ ਦੇਣ ਨਹੀਂ ਦੇ ਸਕਦੇ, ਸਾਡੇ ਗਰਾਊਂਡ ਬਣਿਆ ਜੀ, ਬਹੁਤ ਵਧੀਆ ਹੈ ਜੀ, ਤੇ ਅਸੀਂ ਧੰਨਵਾਦ ਕਰਦੇ ਪੰਚਾਇਤ ਦਾ ਜੀ।
ਅਕਸਰ ਜਿਵੇਂ ਮੈਡਲ ਜਿੱਤੇ ਨੇ, ਆਸ ਹੁੰਦੀ ਹੈ ਕਿ ਬੱਚਿਆਂ ਨੂੰ ਸਰਕਾਰ ਨੌਕਰੀ ਦੇਵੇ, ਤੁਹਾਡਾ ਕੀ ਕਹਿਣਾ ਇਸ ਨੂੰ?
ਸਰਕਾਰ ਨੂੰ ਬੇਨਤੀ ਹੈ ਜੀ, ਜਿਹੜੇ ਪਲੇਅਰ ਆ, ਵਧੀਆ ਪਲੇਅਰ ਆ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਤੇ ਉਹਦੇ ਤੋਂ ਜ਼ਿਆਦਾ ਵੱਧ ਚੜ੍ਹ ਕੇ ਅਗਲਾ ਮਿਹਨਤ ਕਰਦਾ ਜੀ।
ਹਾਂਜੀ, ਕੀ ਕਹਿਣਾ ਅੱਜ ਪਿੰਡ ਦੇ ਨੌਜਵਾਨ ਨੂੰ ਜਿਹੜੇ?
ਸਤਿ ਸ਼੍ਰੀ ਅਕਾਲ ਜੀ। ਸਾਡੀ ਨੌਜਵਾਨ ਸਭਾ ਵੱਲੋਂ ਹਮੇਸ਼ਾ ਹੀ ਸਾਡੇ ਪਿੰਡ ਦੇ ਕੋਈ ਵੀ ਖਿਡਾਰੀ ਆ, ਉਹਨਾਂ ਦਾ ਅਸੀਂ ਸਾਥ ਦਿੰਦੇ ਹਾਂ। ਅਸੀਂ ਇਹ ਨੌਜਵਾਨਾਂ ਨੂੰ ਬੇਨਤੀ ਕਰਦੇ, ਅੱਜ ਸਾਡੇ ਪਿੰਡ ਦਾ ਨੌਜਵਾਨ ਨੈਸ਼ਨਲ ਪੰਜਾਬ ਵਾਲੀਬਾਲ ਤੋਂ ਫਸਟ ਆਏ ਆ ਅਤੇ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆਪਾਂ ਨੂੰ, ਨਸ਼ੇ ਪੱਤੇ ਤੋਂ ਦੂਰ ਹੋ ਕੇ ਵੀ ਇੱਦਾਂ ਦੇ ਨੌਜਵਾਨਾਂ ਦਾ ਵੀ ਇੱਕ ਤਾਂ ਸਾਡੇ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਅਤੇ ਇੱਦਾਂ ਦੇ ਆਪਾਂ ਜਿਹੜੇ ਕਹਿੰਦੇ ਆ ਵੀ ਨਸ਼ੇ ਦੇ ਆ, ਉਹ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਆ।
ਮੈਨੂੰ ਬਹੁਤ ਖੁਸ਼ੀ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਪੰਜਾਬ ਦੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਜੋ ਕਿ ਸਾਡੀ ਜੂਨੀਅਰ ਦੀ ਜੋ ਟੀਮ ਨੈਸ਼ਨਲ ਦੇ ਵਿੱਚ ਖੇਡਣ ਗਈ ਸੀ, ਫਸਟ ਪੋਜੀਸ਼ਨ ਹਾਸਲ ਕੀਤੀ, ਗੋਲਡ ਮੈਡਲ ਅਸੀਂ ਹਾਸਲ ਕੀਤਾ। ਸਾਨੂੰ ਬਹੁਤ ਹੀ ਖੁਸ਼ੀ ਆ। ਔਰ ਚੰਦਬਾਜਾ ਜੰਡ ਵਾਲਾ ਪਿੰਡ ਆ, ਜੋ ਇਸ ਬੱਚੇ ਨੇ, ਹਰਮਨ ਨੇ, ਇਸ ਜੋ 12 ਪਲੇਅਰਾਂ ਦੀ ਜੋ ਟੀਮ ਬਣੀ ਸੀ, ਉਸ ਦੇ ਵਿੱਚ ਇਸ ਦਾ ਵੀ ਇੱਕ ਨੰਬਰ ਤੇ ਨਾਮ ਸੀ। ਉਸ ਬਹੁਤ ਅੱਛੀ ਗੇਮ ਖੇਡੀ ਬੱਚੇ ਨੇ। ਸਾਨੂੰ ਵੀ ਮਾਣ ਆ। ਮੈਂ as a coach, as a team the manager Ghaziabad ਨਾਲ ਗਿਆ ਸੀ ਔਰ ਸਾਰੀ ਟੀਮ ਨੂੰ ਇਸ ਤਰੀਕੇ ਨਾਲ ਖਿਡਾਇਆ ਕਿ 32 ਟੀਮਾਂ ਦੇ ਵਿੱਚੋਂ ਇੱਕ ਵੀ ਮੈਚ ਨਹੀਂ ਟੀਮ ਹਾਰੀ ਔਰ ਸਾਰੇ ਮੈਚ ਜਿੱਤ ਕੇ ਫਸਟ ਪੋਜੀਸ਼ਨ ਹਾਸਲ ਕੀਤੀ ਆ। ਸਾਨੂੰ ਬਹੁਤ ਖੁਸ਼ੀ ਆ ਔਰ ਪਿੰਡ ਵਾਸੀਆਂ ਨੂੰ ਵੀ ਮੇਰੀ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਇਸ ਹਰਮਨ ਵਰਗੇ ਬੱਚਿਆਂ ਵਾਂਗੂ ਸਪੋਰਟਸ ਦੇ ਵਿੱਚ ਪਾਓ, ਗੇਮਾਂ ਦੇ ਵਿੱਚ ਪਾਓ ਔਰ ਜੋ ਨਸ਼ਿਆਂ ਤੋਂ ਬਚ ਸਕਣ।
ਤੇ ਸਰਕਾਰ ਦੇ ਕਿਵੇਂ ਸਪੋਰਟ ਰਹੀ ਇਸ ਮਾਮਲੇ ਦੇ ਵਿੱਚ?
ਵੇਖੋ ਜੀ, ਸਰਕਾਰ ਦਾ ਜੋ ਕਿ ਪੰਜਾਬ ਦੇ ਵਿੱਚ ਗ੍ਰੇਡੇਸ਼ਨ ਵਾਸਤੇ ਅਸੀਂ ਕੋਸ਼ਿਸ਼ ਬਹੁਤ ਕਰ ਰਹੇ ਹਾਂ। ਸਾਨੂੰ ਉਮੀਦ ਆ ਕਿ ਜਲਦੀ ਜਲਦੀ ਸਾਨੂੰ ਸ਼ੂਟਿੰਗ ਵਾਲੀਬਾਲ ਦੀ ਗ੍ਰੇਡੇਸ਼ਨ ਮਿਲ ਜਾਊਗੀ। ਸਾਡੀ ਓਲੰਪਿਕ ਦੇ ਵਿੱਚ ਗੱਲ ਚੱਲ ਰਹੀ ਆ। ਬਾਕੀ ਸਾਡੇ ਕੋਲੇ ਜੋ ਸਟੇਟ ਦੀਆਂ ਬਾਡੀਆਂ, ਉਹ ਸਾਰੀਆਂ ਬਣੀਆਂ ਵੀਆਂ। ਅੱਗੇ ਜੋ ਸਾਡੇ ਦਿੱਲੀ ਦੇ ਵਿੱਚ ਜੋ ਗ੍ਰੇਡੇਸ਼ਨ ਹੈ ਅਤੇ ਕੁਝ ਬੱਚਿਆਂ ਨੂੰ ਇਸ ਸਾਲ ਦੇ ਵਿੱਚ 10 ਬੱਚਿਆਂ ਨੂੰ ਇਨਕਮ ਟੈਕਸ ਦੇ ਵਿੱਚ ਨੌਕਰੀਆਂ ਮਿਲੀਆਂ। ਪਹਿਲ ਦੇ ਆਧਾਰ ਤੇ ਸਪੋਰਟਸ ਦੇ ਜੋ ਨੈਸ਼ਨਲ ਬੱਚੇ ਖੇਡੇ ਆ, ਨੌਕਰੀਆਂ ਮਿਲੀਆਂ। ਸਾਨੂੰ ਵੀ ਉਮੀਦ ਆ ਕਿ ਪੰਜਾਬ ਸਰਕਾਰ ਸਾਡੀ ਇਸ ਗੇਮ ਨੂੰ ਦੇਖਦੇ ਹੋਏ, ਮੇਰੀ ਗੁਜ਼ਾਰਿਸ਼ ਵੀ ਆ ਸਰਕਾਰ ਨੂੰ ਕਿ ਇਸ ਸ਼ੂਟਿੰਗ ਵਾਲੀਬਾਲ ਨੂੰ ਗ੍ਰੇਡੇਸ਼ਨ ਪਾਲਿਸੀ ਵਿੱਚ ਸ਼ਾਮਲ ਕਰਨ, ਸਾਡੇ ਵੀ ਬੱਚੇ ਅੱਗੇ ਜਾ ਕੇ ਨੈਸ਼ਨਲ ਖੇਡ ਕੇ ਨੌਕਰੀਆਂ ਹਾਸਲ ਕਰ ਸਕਣ।
ਹਾਂਜੀ, ਬਹੁਤ ਬਹੁਤ ਧੰਨਵਾਦ ਹਰਮਨ ਬੇਟੇ ਦਾ ਔਰ ਸਮੁੱਚੀ ਜੋ ਸਾਡੇ ਨੇੜੇ ਪਿੰਡਾਂ ਤੋਂ ਭੈਣ ਭਰਾ ਆਏ ਆ ਇਸ ਦਾ ਸਵਾਗਤ ਕਰਨ ਵਾਸਤੇ। ਇਹ ਨੈਸ਼ਨਲ ਪਲੇਅਰ ਪੰਜਾਬ ਦੀ ਟੀਮ ਵੱਲੋਂ ਖੇਡਿਆ। ਸਾਡੀ ਗ੍ਰਾਮ ਪੰਚਾਇਤ ਜੰਡਵਾਲਾ ਵੱਲੋਂ ਅਸੀਂ ਇਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੂਟਿੰਗ ਬਾਲ ਮੁਕਾਬਲੇ ਦੇ ਵਿੱਚੋਂ ਪਹਿਲਾ ਅੰਕ ਪ੍ਰਾਪਤ ਕਰਨ ਤੋਂ ਬਾਅਦ ਅੱਜ ਜੰਡਵਾਲਾ ਪਿੰਡ ਦੇ ਵਿੱਚ ਜਿਹੜਾ ਹੈਗਾ ਹਰਮਨ ਦਾ ਸਵਾਗਤ ਕੀਤਾ ਗਿਆ। ਹਰਮਨ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਇਸੇ ਤਰ੍ਹਾਂ ਬਾਹਰ ਨਿਕਲਣ, ਗਰਾਊਂਡਾਂ ਵਿੱਚ ਆਉਣ ਅਤੇ ਆਪਣਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਪਰਿਵਾਰ ਦਾ ਜਿਹੜਾ ਨਾਂ ਰੋਸ਼ਨ ਕਰ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੇਮ ਨੂੰ ਲੈ ਕੇ ਜਿਹੜਾ ਗ੍ਰੇਡਿੰਗ ਦੀ ਗੱਲ ਕੀਤੀ ਜਾ ਰਹੀ ਹੈ, ਸਰਕਾਰ ਉਹਦੇ ਉੱਪਰ ਕੀ ਲੈਂਦੀ ਹੈ ਤੇ ਲਗਾਤਾਰ ਹੁਣ ਹਰਮਨ ਨੂੰ ਵੀ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੈਡਲ ਜਿੱਤ ਕੇ ਜਿਹੜਾ ਦੇਸ਼ ਦਾ ਨਾਂ ਰੋਸ਼ਨ ਕਰਨ ਅਤੇ ਇੱਕ ਚੰਗੀ ਨੌਕਰੀ ਤੇ ਆਪਣਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਕਰਨ।